ਕਾਂਟ ਕਾਸਟ ਕਿ ਮੇਰੀ ਇੱਕ ਬਿਆਨ ਇਸ ਤਰ੍ਹਾਂ ਦਾ ਦੱਸ ਵੀ ਧਰਨੇ ਕਰਕੇ ਨਸ਼ਾ ਵਧਿਆ।
ਮੈਂ ਇੱਕ ਸਟੇਟਮੈਂਟ ਮੈਂ ਤੁਹਾਨੂੰ ਹੁਣ
ਪਲੀਜ਼ don't mislead. ਜੇ ਤੁਹਾਨੂੰ ਨਹੀਂ ਗੱਲ ਕਰਨੀ ਆਉਂਦੀ ਫਿਰ, ਜੇ ਤੁਹਾਨੂੰ ਨਹੀਂ ਗੱਲ ਕਰਨੀ ਆਉਂਦੀ ਫਿਰ ਥੋੜਾ ਜਿਹਾ ਸੋਚ ਕੇ ਗੱਲ ਕਰ ਲਿਆ ਦਿਓ, ਜਿਹਦੇ 'ਚ ਇਹ ਕਿਹਾ ਹੋਵੇ ਕਿ ਧਰਨਿਆਂ ਕਾਰਨ ਨਸ਼ਾ ਵਧਿਆ।
ਮੈਂ ਤੁਹਾਨੂੰ
ਪਲੀਜ਼ don't, ਬਿਨਾਂ ਸਿਰ ਪੈਰ ਦੇ ਗੱਲ ਨਾ ਕਰੋ।
ਔਰ ਸਪੀਕਰ ਸਾਹਿਬ, ਮੈਂ ਤੁਹਾਨੂੰ ਬੇਨਤੀ ਜ਼ਰੂਰ ਕਰਨੀ ਚਾਹੁੰਦਾ, ਤੁਹਾਡੀ ਇੱਕ ਸਟੇਟਮੈਂਟ ਜਿਹੜੀ ਆ, ਕਿਉਂਕਿ you are the custodian of the house, ਤੁਸੀਂ ਤਾਂ ਇੱਥੋਂ ਤੱਕ ਕਹਿਤਾ ਵੀ ਜਿਹੜਾ ਈਵਨ ਕਿ ਨਸ਼ਾ ਆ ਉਹ ਵੀ ਇਹਨਾਂ ਆ ਜਿਹੜੇ ਧਰਨੇ ਲੱਗੇ ਆ ਉਹਦੇ ਕਰਕੇ ਵਧਿਆ।
ਗਲਤ ਗੱਲ ਹੈ ਇਹ। ਬੈਠੋ ਤੁਸੀਂ। ਅਗਰ ਕਿਤੇ ਇਹ ਗੱਲ ਕਹੀ ਹੋਵੇ, ਅੱਗੇ ਕਿਤੇ ਇਹ ਗੱਲ ਕਹੀ ਹੋਵੇ ਵੀ ਧਰਨੇ ਕਰਕੇ ਨਸ਼ਾ ਵਧਿਆ, ਕਮਾਲ ਦੀ ਗੱਲ ਹੈ। ਸਰਦਾਰ ਪ੍ਰਗਟ ਸਿੰਘ ਜੀ, ਮੈਨੂੰ ਇਹ ਬੜਾ ਵੱਡਾ ਇਹ ਸੀ, ਮੈਨੂੰ ਭੁਲੇਖਾ ਸੀ ਵੀ ਤੁਸੀਂ ਗੱਲ ਬੜੇ ਵਧੀਆ ਤਰੀਕੇ ਨਾਲ ਕਰਦੇ ਹੋ, ਤੁਸੀਂ ਭੁਲੇਖਾ ਕੱਢ ਰਹੇ ਹੋ ਮੇਰੇ ਸਾਹਮਣੇ।
ਸਪੀਕਰ ਸਾਹਿਬ, ਜਿਹੜਾ ਬੰਦਾ ਹੈ ਨਹੀਂ ਉਹਦੇ ਤੇ ਨਾ ਨਾ ਬੋਲੀਏ।
ਤੁਹਾਡਾ ਬਹੁਤ ਧੰਨਵਾਦ, ਤੁਸੀਂ ਮੈਨੂੰ ਸੁਜੈਸਟ ਕਰਤਾ ਜੀ।
Thank you sir. Speaker Sahib, basically ਇੱਕ ਪਰਸੈਪਸ਼ਨ ਕ੍ਰੀਏਟ ਕੀਤੀ ਜਾ ਰਹੀ ਹੈ ਕਿ ਕਿਸਾਨਾਂ ਨੇ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਕਰ ਦਿੱਤਾ। ਅਸਲੀ ਗੱਲ ਇਹ ਹੈ ਕਿ ਕਿਸਾਨਾਂ ਨੇ ਤਾਂ ਕਦੀ ਵੀ ਦੋਨੇ ਬਾਰਡਰ ਬੰਦ ਕੀਤੇ ਹੀ ਨਹੀਂ ਹੈ। ਬੰਦ ਤਾਂ ਕੀਤੇ ਆ ਹਰਿਆਣਾ ਸਰਕਾਰ ਨੇ, ਤੇ ਜਦੋਂ ਹਰਿਆਣਾ ਸਰਕਾਰ ਨੇ ਬੰਦ ਕੀਤੇ ਆ, ਆਪਾਂ ਔਨ ਰਿਕਾਰਡ ਸਰਕਾਰ ਨੇ ਕਿਤੇ ਹਰਿਆਣੇ 'ਚ ਕੋਈ ਬੇਨਤੀ ਕੀਤੀ ਹੋਵੇ, ਕੋਈ ਐਫਰਟ ਕੀਤਾ ਹੋਵੇ? ਦਿੱਲੀ ਦੇ ਜੰਤਰ ਮੰਤਰ ਦੇ ਵਿੱਚ ਮੈਨੂੰ ਲੱਗਦਾ ਵੀ ਜਿੰਨੀਆਂ ਵੀ ਸਾਡੀਆਂ ਸਟੇਟਾਂ, ਉੱਥੇ ਕੋਈ ਨਾ ਕੋਈ ਧਰਨਾ ਜ਼ਰੂਰ ਲੱਗਿਆ ਹੁੰਦਾ, ਚਾਹੇ ਸਿੰਬੋਲਿਕ ਹੁੰਦਾ ਚਾਹੇ ਅਦਰਵਾਈਜ਼ ਹੁੰਦਾ। ਆਪਾਂ ਕਦੀ ਐਫਰਟ ਨਹੀਂ ਕੀਤੀ ਵੀ ਕਮ ਸੇ ਕਮ ਇਹਨਾਂ ਚੋਂ 100 ਕਿਸਾਨ ਜਾ ਕੇ ਉੱਥੇ ਧਰਨਾ ਲਾ ਦਿੰਦੇ, ਤਾਂ ਉਹ ਤਾਂ ਆਪ ਆਫਰ ਕਰਦੇ ਸੀ ਵੀ ਹਾਂ ਵੀ ਤੁਸੀਂ ਖੋਲੋ। ਲੇਕਿਨ ਅਸਲੀ ਗੱਲ ਹੈ ਕਿ ਇਹ ਜਿਹੜੀ ਪਰਸੈਪਸ਼ਨ ਬਣਾਈ ਜਾ ਰਹੀ ਹੈ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਤੇ ਬੀਜੇਪੀ ਦੇ ਇਸ਼ਾਰੇ ਤੇ, ਕਿਉਂਕਿ ਪੰਜਾਬ ਦੇ ਵਿੱਚ ਅਸੀਂ ਪੋਲਰਾਈਜੇਸ਼ਨ ਕਰਨੀ ਚਾਹੁੰਦੇ ਆ। ਇਹ ਕੰਮ ਸਪੀਕਰ ਸਾਹਿਬ ਪੰਜਾਬ, ਕਿਉਂਕਿ ਪੰਜਾਬ ਤਾਂ ਉਹ ਗੁਰੂਆਂ ਦੀ ਧਰਤੀ ਆ, ਸਾਨੂੰ ਗੁੜਤੀ ਮਿਲੀ ਆ ਵੀ ਜਿਹਦੇ ਵਿੱਚ ਹਿੰਦੂ, ਸਿੱਖ, ਮੁਸਲਿਮ, ਈਸਾਈ, ਪਹਿਲਾਂ ਇਨਸਾਨੀਅਤ ਦੀ ਗੱਲ ਹੁੰਦੀ ਆ, ਬਾਅਦ ਚ ਕਿਸੇ ਧਰਮ ਦੀ ਤਾਂ ਕਿਸੇ ਜਾਤ ਦੀ ਗੱਲ ਹੁੰਦੀ ਆ। ਔਰ ਸਾਡਾ ਜਿਹੜਾ ਵਪਾਰੀ ਵਰਗ ਹੈ, ਪਿਛਲੇ ਸਮੇਂ ਦੇ ਵਿੱਚ ਕਿੰਨੀਆਂ ਫਿਰੌਤੀਆਂ, ਕਿੰਨੀਆਂ ਗੈਂਗਸਟਰ ਕਾਲਾਂ, ਮੈਨੂੰ ਲੱਗਦਾ ਔਨ ਰਿਕਾਰਡ ਹੀ ਵੀ ਬਹੁਤੀਆਂ ਚੀਜ਼ਾਂ ਨਹੀਂ ਆਈਆਂ। ਤੇ ਜੋ ਇਸ ਸਰਕਾਰ ਨੇ ਸਾਡੇ ਵਪਾਰੀ ਵਰਗ ਦਾ ਹਾਲ ਕੀਤਾ, ਤੇ ਮੈਨੂੰ ਲੱਗਦਾ ਕਿਸੇ ਤੋਂ ਭੁੱਲਿਆ ਨਹੀਂ ਐਵੇਂ ਇਸ ਪਰਸੈਪਸ਼ਨ ਦੇ ਉੱਤੇ, ਕਿਉਂਕਿ ਬੀਜੇਪੀ ਸਰਕਾਰ ਦਿੱਲੀ ਦੇ ਵਿੱਚ ਮੀਡੀਆ ਨੂੰ ਯੂਜ਼ ਕਰਕੇ ਇਹ ਕੰਮ ਕਰਦੀ ਆ ਤੇ ਆਪਾਂ ਇੱਥੇ ਕਰਨ ਲੱਗ ਪਏ। ਔਰ ਸਪੀਕਰ ਸਾਹਿਬ, ਮੈਂ ਤੁਹਾਨੂੰ ਬੇਨਤੀ ਜ਼ਰੂਰ ਕਰਨੀ ਚਾਹੁੰਦਾ, ਤੁਹਾਡੀ ਇੱਕ ਸਟੇਟਮੈਂਟ ਜਿਹੜੀ ਆ, ਕਿਉਂਕਿ you are the custodian of the house, ਤੁਸੀਂ ਤਾਂ ਇੱਥੋਂ ਤੱਕ ਕਹਿਤਾ ਵੀ ਜਿਹੜਾ ਈਵਨ ਕਿ ਨਸ਼ਾ ਆ ਉਹ ਵੀ ਇਹਨਾਂ ਆ ਜਿਹੜੇ ਧਰਨੇ ਲੱਗੇ ਆ ਉਹਦੇ ਕਰਕੇ ਵਧਿਆ। ਸਪੀਕਰ ਸਾਹਿਬ, ਇੱਧਰ ਨੂੰ ਨਾ ਆਪਾਂ ਤੁਰੀਏ, ਕਿਉਂਕਿ ਮੈਂ ਤਾਂ ਤੁਹਾਡੀ ਇੱਕ ਸਟੇਟਮੈਂਟ,
ਤੁਹਾਨੂੰ ਕਿਹਨੇ ਕਿਹਾ ਵੀ ਮੈਂ ਇਹ ਕਿਹਾ? ਤੁਸੀਂ you Kant caste ਕਿ ਮੇਰੀ ਇੱਕ ਬਿਆਨ ਇਸ ਤਰ੍ਹਾਂ ਦਾ ਦੱਸ ਵੀ ਧਰਨੇ ਕਰਕੇ ਨਸ਼ਾ ਵਧਿਆ।
ਮੈਂ ਇੱਕ ਸਟੇਟਮੈਂਟ ਮੈਂ ਤੁਹਾਨੂੰ ਹੁਣ
ਪਲੀਜ਼ don't mislead. ਜੇ ਤੁਹਾਨੂੰ ਨਹੀਂ ਗੱਲ ਕਰਨੀ ਆਉਂਦੀ ਫਿਰ, ਥੋੜਾ ਜਿਹਾ ਸੋਚ ਕੇ ਗੱਲ ਕਰ ਲਿਆ ਕਰੋ।
ਮੈਂ ਕਹਿੰਦਾ
ਕੋਈ ਮੇਰੀ ਇੱਕ ਬਿਆਨ ਤੁਸੀਂ ਦੱਸ ਦਿਓ ਜਿਹਦੇ 'ਚ ਇਹ ਕਿਹਾ ਹੋਵੇ ਕਿ ਧਰਨਿਆਂ ਕਾਰਨ ਨਸ਼ਾ ਵਧਿਆ।
ਮੈਂ ਤੁਹਾਨੂੰ
ਪਲੀਜ਼ don't, ਬਿਨਾਂ ਸਿਰ ਪੈਰ ਦੇ ਗੱਲ ਨਾ ਕਰੋ, ਗੱਲ ਬਿਨਾਂ ਸਿਰ ਪੈਰ ਦੇ ਨਾ ਕਰੋ। ਇਹ ਬਿਲਕੁਲ ਗਲਤ ਗੱਲ ਹੈ ਇਹ। ਬੈਠੋ ਤੁਸੀਂ, ਬੈਠੋ। Please sit down, please sit down, please sit down. ਬੈਠੋ ਤੁਸੀਂ। ਕੋਈ ਮੈਂ ਔਨ ਰਿਕਾਰਡ ਕਹਿ ਰਿਹਾ, ਅਗਰ ਕਿਤੇ ਇਹ ਗੱਲ ਕਹੀ ਹੋਵੇ, ਅੱਗੇ ਕਿਤੇ ਇਹ ਗੱਲ ਕਹੀ ਹੋਵੇ ਵੀ ਧਰਨੇ ਕਰਕੇ ਨਸ਼ਾ ਵਧਿਆ, ਕਮਾਲ ਦੀ ਗੱਲ ਹੈ। What is this? ਪਰ ਸਰਦਾਰ ਪ੍ਰਗਟ ਸਿੰਘ ਜੀ, ਮੈਨੂੰ ਇਹ ਬੜਾ ਵੱਡਾ ਇਹ ਸੀ, ਮੈਨੂੰ ਭੁਲੇਖਾ ਸੀ ਵੀ ਤੁਸੀਂ ਗੱਲ ਬੜੇ ਵਧੀਆ ਤਰੀਕੇ ਨਾਲ ਕਰਦੇ ਹੋ। ਤੁਸੀਂ ਭੁਲੇਖਾ ਕੱਢ ਰਹੇ ਹੋ ਮੇਰੇ ਹਿਸਾਬ ਨਾਲ। Please, please behave, please sit down, please sit down, sit down ਆਪਣੇ, please sit down, sit down, you should sit down.
Serving Indian Army ਦਾ ਸਿੱਖ ਆਫੀਸਰ ਜਿਹੜਾ ਛੁੱਟੀ ਤੇ ਆਇਆ ਸੀ, ਰਾਤ ਲੇਟ ਪਹੁੰਚਿਆ ਦਿੱਲੀ ਤੋਂ, ਇੱਕ ਬਹੁਤ ਹੀ ਸੈਂਸਿਟਿਵ ਪੋਜੀਸ਼ਨ ਦੇ ਵਿੱਚ ਵਨ ਆਫ the agencies ਦੇ ਵਿੱਚ ਉਹ ਲੱਗਾ ਜੀ ਦਿੱਲੀ ਦੇ ਵਿੱਚ। ਤੋਂ ਆਪਣੇ ਬੇਟੇ ਨੂੰ ਨਾਲ ਲੈ ਕੇ ਸਾਡੇ ਹੈਲਥ ਮਿਨਿਸਟਰ ਸਾਹਿਬ ਦੇ ਸ਼ਹਿਰ, ਇਹਨਾਂ ਦੇ ਮੈਡੀਕਲ ਕਾਲਜ ਦੇ ਸਾਹਮਣੇ ਹੀ ਰਾਤ ਖਾਣਾ ਖਾਣ ਗਿਆ ਸੀ। ਉਸ ਟਾਈਮ ਰਾਤ ਜੋ ਪਤਾ ਲੱਗਿਆ ਸਾਰੇ ਪ੍ਰੈਸ ਬਿਆਨਾਂ ਤੋਂ, ਉਹਨਾਂ ਦੀ ਵਾਈਫ ਤੋਂ, ਇਹਨਾਂ ਦਾ ਨਾਂ ਹੈ ਕਰਨਲ PS ਬਾਠ। ਉਹਨਾਂ ਦੀ ਵਾਈਫ ਨੇ ਇਹ ਗੱਲ ਸਾਹਮਣੇ ਲੈ ਕੇ ਆਂਦੀ ਕਿ ਰਾਤ ਦੇ ਵਕਤ ਕੁਝ ਚੰਦ ਪੁਲਿਸ ਅਫਸਰ ਸਿਵਲੀਅਨ ਕੱਪੜਿਆਂ ਦੇ ਵਿੱਚ, ਕੋਈ ਤਕਰੀਬਨ 12-13 ਉਹਨਾਂ ਦੀ ਸਪੀਕਰ ਸਾਹਿਬ ਗਿਣਤੀ ਸੀ ਜੀ, ਪ੍ਰਾਈਵੇਟ ਵਾਹੀਕਲਸ ਦੇ ਵਿੱਚ ਉਹ ਪਹੁੰਚਦੇ ਨੇ। ਪਹਿਲੇ ਪਾਰਕਿੰਗ ਤੋਂ ਰੌਲਾ ਪੈਂਦਾ, ਤੁਸੀਂ ਗੱਡੀ ਗਲਤ ਜਗ੍ਹਾ ਪਾਰਕ ਕੀਤੀ। ਉਹਨੇ ਕਿਹਾ ਜੀ ਤੁਸੀਂ ਪਤਾ ਕਰਾ ਲਓ, it is rightly parked. ਚਲੋ ਉਸ ਤੋਂ ਬਾਅਦ ਇਹਨਾਂ ਦੀ ਆਪਸ 'ਚ ਬਹਿਸ ਸ਼ੁਰੂ ਹੋ ਜਾਂਦੀ ਹੈ। ਬਹਿਸ ਦੇ ਵਿੱਚ ਉਹਨਾਂ ਨੇ ਦਸਤਾਰ ਵੀ ਉਤਾਰੀ ਹੈ, ਕੁੱਟਿਆ ਮਾਰਿਆ ਵੀ ਹੈ ਕਰਨਲ ਸਾਹਿਬ ਨੂੰ। ਜਦੋਂ ਇਹ ਕੰਮ ਚੱਲ ਰਿਹਾ ਸੀ, ਉਹਨਾਂ ਨੇ ਆਪਣਾ ਆਇਡੈਂਟੀਟੀ ਕਾਰਡ ਕੱਢ ਕੇ ਵਿਖਾਇਆ ਕਿ I am a serving colonel of the Indian Army. ਉਸ ਦੇ ਬਾਵਜੂਦ ਵੀ ਉਹ ਰੁਕੇ ਨਹੀਂ ਜੀ। ਫਿਰ ਬੇਟੇ ਨੇ ਆਪਣੇ ਬਾਪ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਦੋਨਾਂ ਨੂੰ ਸੰਗੀਨ ਸੱਟਾਂ ਵੱਜੀਆਂ ਜੀ। ਸਾਰਿਆਂ ਨਾਲੋਂ ਪਹਿਲੇ ਇੱਥੇ ਮੈਂ ਸਮੁੱਚੇ ਪੰਜਾਬੀਆਂ ਵੱਲੋਂ ਸਰ ਮੰਗ ਕਰਾਂ, ਇਸ ਇੱਕ ਸ਼ਰਮਨਾਕ ਘਟਨਾ ਨੇ ਜਿੱਥੇ ਪਹਿਲੇ ਪੰਜਾਬ ਪੁਲਿਸ ਦਾ ਕੋਈ ਚੰਗਾ ਲੋਕਾਂ ਦੇ ਵਿੱਚ ਇਹਦੇ ਬਾਰੇ ਵਿਊ ਹੈ ਨਹੀਂ, ਸਾਰੇ ਹਿੰਦੁਸਤਾਨ ਦੇ ਵਿੱਚ ਸਾਡਾ ਸਿਰ ਨੀਵਾਂ ਕੀਤਾ। ਮੇਰੀ ਗੁਜ਼ਾਰਿਸ਼ ਹੈ, ਸਮੁੱਚਾ ਪੰਜਾਬ ਇਹ ਚਾਹੁੰਦਾ ਕਿ ਸਾਰਿਆਂ ਨਾਲੋਂ ਪਹਿਲੇ ਇਹੀ ਐਸਐਸਪੀ ਜਿਹਦਾ ਨਾਂ ਨਾਨਕ ਸਿੰਘ ਹੈ, ਨਾਂ ਬਹੁਤ ਚੰਗਾ ਬਟ ਕੰਮ ਚੰਗੇ ਨੇ। ਇਹ ਪਹਿਲੇ ਮਈ ਦੇ ਵਿੱਚ 2022 ਦੇ ਵਿੱਚ ਵੀ ਸਿਮਿਲਰ ਇਨਸੀਡੈਂਟ ਦੋ ਆਊਟਫਿਟਸ ਦੇ ਵਿੱਚ ਝਗੜਾ ਹੋਇਆ ਸੀ ਤੇ ਤੁਹਾਡੀ ਹੀ ਸਰਕਾਰ ਨੇ ਇਮੀਡੀਏਟਲੀ ਉਹਨੂੰ ਉੱਥੋਂ ਦੇ ਇੱਕ ਐਸਪੀ ਨੂੰ ਤੇ ਇੱਕ ਉੱਥੋਂ ਦੇ ਆਈਜੀ ਨੂੰ ਸ਼ਿਫਟ ਕਰ ਦਿੱਤਾ ਗਿਆ ਸੀ। ਸਾਰਿਆਂ ਨਾਲੋਂ ਪਹਿਲੇ ਅਸੀਂ ਡਿਮਾਂਡ ਕਰਾਂਗੇ Nanak Singh should be shifted out, ਕਿਉਂਕਿ ਉਹਨੇ ਆਪਣੇ ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੈ। ਸਰ 12-13 ਜਿਹੜੇ, ਜਿਹਦੇ ਵਿੱਚ 3 ਕੇ 4 ਇੰਸਪੈਕਟਰਸ ਨੇ, ਮਾਫੀ ਵੀ ਮੰਗੀ ਉਹਦੀ ਵਾਈਫ, ਉਹਨਾਂ ਦੀ ਵਾਈਫ ਦੇ ਕੋਲ ਬਕਾਇਦਾ ਤੋਂ ਵੀਡੀਓਜ਼ ਵੀ ਹੈ ਨੇ। ਅੱਜ ਦੇ ਦਿਨ ਸਰ ਜ਼ੀਰੋ FIR, ਕਿਸੇ ਬੰਦੇ ਦਾ ਨਾਂ ਹੀ ਹੈ ਨਹੀਂ। What does suspension mean? And the SSP says we need 45 days. ਇਹ 48 ਘੰਟਿਆਂ ਦਾ ਟਾਈਮ ਚਾਹੀਦਾ ਜੀ। ਤੁਸੀਂ ਜੁਆਇੰਟ ਇਨਵੈਸਟੀਗੇਸ਼ਨ ਦਿਓ ਇੱਕ ਆਰਮੀ ਨੂੰ ਤੇ ਪੁਲਿਸ ਨੂੰ, ਕਿਸੇ ਸੀਨੀਅਰ ਆਦਮੀ ਨੂੰ 48 ਘੰਟਿਆਂ ਦਾ ਟਾਈਮ ਦਿਓ। ਤੇ ਸਾਡੀ ਮੰਗ on the floor of the house ਇਹ ਹੈ, ਐਗਜ਼ੈਂਪਲਰੀ ਪਨਿਸ਼ਮੈਂਟ ਇਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਪੁਲਿਸ ਵਾਸਤੇ ਕੰਮ ਕੀਤਾ ਹੈ, ਬਿਨਾਂ ਵਰਦੀ ਤੋਂ ਆਉਂਦੇ ਨੇ, ਸ਼ਰਾਬੀ ਹਾਲਤ ਚ ਆਉਂਦੇ ਨੇ। ਇੱਕ ਸਿੱਖ ਮੈਜੋਰਟੀ ਸੂਬੇ ਦੇ ਵਿੱਚ ਜੇ ਕਿਸੇ ਸਿੱਖ ਅਫਸਰ ਦੀ ਇੱਥੇ ਹੀ ਦਸਤਾਰ ਸੇਫ ਨਹੀਂ, ਅਸੀਂ ਬਾਕੀ ਸੂਬਿਆਂ 'ਚ ਕੀ ਅਸੀਂ ਗੱਲ ਕਰਾਂਗੇ ਜੀ? ਸੋ ਵੀ ਇਮੀਡੀਏਟਲੀ ਮੇਰੀ ਰਿਕੁਐਸਟ ਹੈ, ਜੇ ਜੁਆਇੰਟ ਇਹਨਾਂ ਦੇ ਵਿੱਚ ਇਨਵੈਸਟੀਗੇਸ਼ਨ ਨਹੀਂ ਹੋ ਸਕਦੀ ਤੇ ਚੀਫ ਮਿਨਿਸਟਰ ਸਾਹਿਬ ਆਪਣੇ ਵੱਲੋਂ ਆਨਰੇਬਲ ਚੀਫ ਜਸਟਿਸ ਨੂੰ ਲਿਖ ਕੇ ਘੱਲਣ, ਜਾਂ ਤੇ ਸਰਵਿੰਗ ਕਿਸੇ ਜੱਜ ਕੋਲੋਂ ਜਾਂ ਰਿਟਾਇਰਡ ਜੱਜ ਦੇ ਕੋਲੋਂ ਟਾਈਮ ਬਾਉਂਡ ਕਰਕੇ ਮਿਨੀਮਮ ਇੱਕ ਮੈਕਸਿਮਮ ਹਫਤੇ ਦੇ ਵਿੱਚ ਇਹ ਰਿਪੋਰਟ ਆਏ ਤੇ ਇਹਨਾਂ ਅਫਸਰਾਂ ਦੇ ਖਿਲਾਫ FIR ਦਰਜ ਹੋਏ, ਅੰਦਰ ਹੋਣ ਤੇ ਇਹਨਾਂ ਨੂੰ ਬਰਖਾਸਤ ਕੀਤਾ ਜਾਏ।